ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸ਼ਵ ਪਾਲ ਭੂਪਾਲ ਪਛ, ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਯ, ਧਨ ਸੁਖ ਸੰਪਤਾ ਧਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸ਼ਵ ਪਾਲ ਭੂਪਾਲ ਪਛ, ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਯ, ਧਨ ਸੁਖ ਸੰਪਤਾ ਧਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸ਼ਵ ਪਾਲ ਭੂਪਾਲ ਪਛ, ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਯ, ਧਨ ਸੁਖ ਸੰਪਤਾ ਧਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ, ਬਿਦ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਦੋਹਰਾ। ਯਾ ਬਿਦ ਨਾਮ ਉਚਾਰ, ਬਿਦ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸ਼ਵ ਪਾਲ ਭੂਪਾਲ ਪਛ, ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਯ, ਧਨ ਸੁਖ ਸੰਪਤਾ ਧਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ, ਬਿਦ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਦੋਹਰਾ। ਯਾ ਬਿਦ ਨਾਮ ਉਚਾਰ, ਬਿਦ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸ਼ਵ ਪਾਲ ਭੂਪਾਲ ਪਛ, ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ, ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲ ਹਾਨ ਕਾ, ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਹੈ ਨਿਰਭੀਤ ਰਹਿ ਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸਯ, ਧਨ ਸੁਖ ਸੰਪਤਾ ਧਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਦੋਹਰਾ। ਯਾ ਬਿਧ ਨਾਮ ਉਚਾਰ, ਬਿਧ ਪੁਨਾ ਕਹਿਓ ਪਰਜੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ।